ਤੁਸੀਂ ਫਰੂਕੀ ਜੀ ਬਚਪਨ ਦੇ ਵਿੱਚ ਕਿੰਨੀਆਂ ਰੋਟੀਆਂ ਖਾਂਦੇ ਸੀਗੇ?
ਹਾਂ, ਬੜੀਆਂ ਖਾ ਜਾਂਦੇ ਸੀ।
ਫਿਰ ਵੀ ਅੰਦਾਜ਼ਾ?
3, 4, 4, 5 ਤੱਕ ਖਾ ਜਾਂਦੇ ਸੀ ਅਸੀਂ ਆਰਾਮ ਨਾਲ।
ਅੱਜ ਕਿੰਨੀਆਂ ਖਾਂਦੇ ਹੋ ਜੀ?
ਅੱਜ ਅਸੀਂ ਇੱਕ ਜਾਂ ਦੋ ਫੁਲਕੇ।
ਤਾਂ ਕੁਦਰਤ ਨੇ ਆਪਦੀ ਖੁਰਾਕ ਗਰੋਇੰਗ ਏਜ ਦੇ ਵਿੱਚ ਵਧਾ ਲਈ ਸੀ। ਅੱਜ ਉਹਨੂੰ ਗਰੋਥ ਦੀ ਲੋੜ ਨਹੀਂ, ਅੱਜ ਉਹਨੂੰ ਸਿਰਫ ਸਟੇਬਿਲਿਟੀ ਦੀ ਲੋੜ ਹੈ। ਅਸੀਂ ਦਵਾਈ ਸ਼ੁਰੂ ਕਰਦੇ ਹਾਂ ਥੋੜੇ ਤੋਂ ਤੇ ਵੱਧਦੇ ਜਾਂਦੇ ਹਾਂ। ਤਾਂ ਇਹ ਬਹੁਤ ਵੱਡਾ ਸੰਕੇਤ ਆ।
ਕੀ ਬਾਤ! ਨਹੀਂ, ਐਵੇਂ ਕੀ ਹੁੰਦਾ ਜੀ?
ਬੜੇ ਲੋਕ ਅਫੀਮ ਨੂੰ ਦਵਾਈ ਮੰਨਦੇ ਆ। ਉਹ ਕਹਿੰਦੇ ਅਫੀਮ ਤਾਂ ਬਹੁਤ ਵਧੀਆ ਦਵਾਈ ਹੈ, ਖਾ ਲੈਣੀ ਚਾਹੀਦੀ ਹੈ। ਸ਼ੁਰੂ ਕਿੱਥੋਂ ਕੀਤੀ ਸੀ? ਕਹਿੰਦੇ ਮਾਚਿਸ ਦੀ ਤੀਲੀ ਪਿੱਛੇ ਲਾ ਕੇ ਪਹਿਲੇ ਦਿਨ ਖਾਧੀ ਹੈ। ਤੇ ਮੈਂ ਕਿਹਾ ਕੀ ਹੋਇਆ ਸੀ? ਕਹਿੰਦੇ ਦਰਦ, ਤਕਲੀਫ, ਜੋੜਾਂ ਦੇ ਦਰਦ ਸਭ ਠੀਕ ਹੋ ਗਏ ਸੀ। 2 ਸਾਲ ਬਾਅਦ ਇਹ ਹਾਲਾਤ ਨੇ ਵੀ ਬੰਟੇ ਨੂੰ ਵੀ ਦੋ ਹਿੱਸਿਆਂ 'ਚ ਤੋੜ ਕੇ ਖਾਣਾ ਪੈਂਦਾ, ਕਿਉਂਕਿ ਇਕੱਲਾ ਬੰਟਾ ਸਿੱਧਾ ਅੰਦਰ ਲੰਘਦਾ ਨਹੀਂ, ਤਾਂ ਉਹ ਬੰਟੇ ਨੂੰ ਤੋੜ ਕੇ ਪਾਣੀ ਦੇ ਨਾਲ ਅੰਦਰ ਲੰਘਾਉਣਾ ਪੈਂਦਾ। ਕਹਿੰਦੇ ਤਾਂ ਜਾ ਕੇ ਕਿਤੇ ਸਰੀਰ ਦੁਖਣੋਂ ਹਟਦਾ। ਜੇ ਅਸੀਂ ਇਹ ਨਾ ਖਾਈਏ ਤਾਂ ਜਿੰਨਾ ਪਹਿਲਾਂ ਦੁਖਦਾ ਸੀ, ਹੁਣ ਉਦੋਂ ਵੀ 100 ਗੁਣਾ ਵੱਧ ਦੁਖਦਾ।